ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ YouTube channel kitchen Baaz ਦੇ ਵਿੱਚ। ਅੱਜ ਆਪਾਂ ਇੱਕ ਬਹੁਤ ਹੀ ਮਜ਼ੇਦਾਰ ਚਟਾਕੇਦਾਰ ਰੈਸਪੀ ਬਣਾਵਾਂਗੇ। ਆਓ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਇੱਕ ਇਮਲੀ ਦਾ ਟੁਕੜਾ ਲੈ ਲੈਣਾ। 80 ਗ੍ਰਾਮ ਇਮਲੀ ਦਾ ਮੈਂ ਟੁਕੜਾ ਲਿਆ। ਇਸ ਨੂੰ ਮੈਂ ਇੱਕ ਗਲਾਸ ਪਾਣੀ ਦੇ ਵਿੱਚ 1 ਘੰਟੇ ਲਈ ਭਿਉਂ ਕੇ ਰੱਖ ਦਿੱਤਾ ਸੀਗਾ। ਮੈਂ ਇਹ chutney ਛਾਣ ਕੇ ਇਸ ਨੂੰ ਪੁਣ ਕੇ ਪਹਿਲਾਂ ਹੀ ਰੱਖ ਲਿਆ ਸੀ। ਆਓ ਆਪਾਂ ਹੁਣ ਇਸ ਨੂੰ chutney ਨੂੰ ਬਣਾਉਣੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹ chutney ਲੈ ਲੈਣੀ ਆ। ਇਹਦੇ ਵਿੱਚ ਆਪਾਂ ਕੱਟਿਆ ਹੋਇਆ ਪਿਆਜ਼ ਪਾ ਦੇਣਾ ਹੈ। ਕੱਟਿਆ ਹੋਇਆ ਪਿਆਜ਼ ਪਾਉਣਾ ਹੈ। ਫਿਰ ਇਸ ਵਿੱਚ ਮੈਂ ਇੱਕ ਥੋੜ੍ਹਾ ਜਿਹਾ ਧਨੀਆ ਲਿਆ, ਇੱਕ ਚਮਚ ਧਨੀਏ ਦਾ ਲੈ ਲੈਣਾ। ਧਨੀਏ ਨੂੰ ਮੈਂ ਬਰੀਕ ਬਰੀਕ ਕੱਟ ਕੇ ਪਹਿਲਾਂ ਹੀ ਰੱਖ ਲਿਆ ਸੀ ਅਤੇ ਇੱਕ ਚਮਚ ਮੈਂ ਪੁਦੀਨਾ ਲਿਆ ਹੈ ਅਤੇ ਅੱਧਾ ਚਮਚ ਮੈਂ ਹਰੀ ਮਿਰਚ ਲਈ ਹੈ। ਹਰੀ ਮਿਰਚ ਆਪਾਂ ਇਸ ਕਰਕੇ ਪਾਉਣੀ ਹੈ ਕਿ chutney ਜਿਹੜੀ ਆਪਣੀ ਬਹੁਤ ਹੀ ਜ਼ਿਆਦਾ ਸਵਾਦ ਬਣੂਗੀ ਅਤੇ ਕਰਾਰੀ ਬਣੂਗੀ। ਮੈਂ ਇਹਦੇ ਵਿੱਚ ਇੱਕ ਚਮਚ ਧਨੀਏ ਦਾ ਪਾ ਦੇਣਾ, ਇੱਕ ਚਮਚ ਮੈਂ ਪੁਦੀਨੇ ਦਾ ਪਾਤਾ, ਅੱਧਾ ਚਮਚ ਹਰੀ ਮਿਰਚ, ਤਿੱਖੇਪਣ ਵਾਸਤੇ ਆਪਾਂ ਹਰੀ ਮਿਰਚ ਪਾਉਣੀ ਆ। ਫਿਰ ਇਹਦੇ ਵਿੱਚ ਮੈਂ 3 ਚਮਚ ਚੀਨੀ ਦੇ ਪਾ ਦੇਣੇ ਆ। ਫਿਰ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਚਮਚੇ ਦਾ ਚੌਥਾ ਹਿੱਸਾ ਤੁਸੀਂ ਕਾਲਾ ਨਮਕ ਪਾਉਣਾ ਹੈ, ਚਮਚੇ ਦਾ ਚੌਥਾ ਹਿੱਸਾ ਚਿੱਟਾ ਲੂਣ ਪਾਉਣਾ ਹੈ, ਚਮਚੇ ਦਾ ਚੌਥਾ ਹਿੱਸਾ ਹੀ ਆਪਾਂ ਲਾਲ ਮਿਰਚ ਪਾਉਣੀ ਆ, ਚਮਚੇ ਦਾ ਚੌਥਾ ਹਿੱਸਾ ਹੀ ਆਪਾਂ ਜੀਰਾ ਪਾ ਦੇਣਾ ਹੈ ਅਤੇ ਚਮਚੇ ਦਾ ਚੌਥਾ ਹਿੱਸਾ ਹੀ ਆਪਾਂ ਸੁੱਕਾ ਧਨੀਆ ਪਾ ਦੇਣਾ ਹੈ। ਹੁਣ ਆਪਾਂ ਇਸ ਨੂੰ ਮਿਕਸ ਕਰ ਲੈਣਾ। ਮਿਕਸ ਕਰਨ ਵਾਸਤੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਕਿਉਂਕਿ ਆਪਣਾ ਮਟੀਰੀਅਲ ਥੋੜ੍ਹਾ ਜਿਹਾ ਸੰਘਣਾ ਹੈ। ਇਹ ਜਿਹੜੀ chutney ਆ ਘਰ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦੀ ਆ। ਇਹ ਜ਼ਿਆਦਾਤਰ ਤੁਹਾਨੂੰ ਜਿਹੜੀ ਇਹ chutney ਆ ਇਹ ਜ਼ਿਆਦਾਤਰ ਢਾਬਾ ਸਟਾਈਲ ਜਾਂ ਢਾਬਿਆਂ ਵਿੱਚੋਂ ਮਿਲੂਗੀ, ਜਾਂ ਜਿਹੜੇ ਰੇਹੜੀਆਂ ਲਾਉਂਦੇ ਛੋਲੇ ਭਟੂਰੇ ਜਾਂ ਨਾਨ ਵਗੈਰਾ, ਉੱਥੇ ਇਹ ਜ਼ਿਆਦਾਤਰ chutney ਬਣਦੀ ਆ, ਉੱਥੇ ਤੁਹਾਨੂੰ ਖਾਣ ਨੂੰ ਮਿਲੂਗੀ। ਆਹ ਦੇਖੋ, ਜਿਹੜੀ ਆਪਣੀ chutney ਆ ਬਹੁਤ ਹੀ ਜ਼ਿਆਦਾ ਵਧੀਆ ਤਿਆਰ ਹੋ ਗਈ ਆ। ਇਸ ਨੂੰ ਤੁਸੀਂ ਰੋਟੀ ਦੇ ਨਾਲ ਵੀ, ਪਰੌਂਠੇ ਨਾਲ ਵੀ, ਪਕੌੜੇ ਨਾਲ, ਕਿਸੇ ਵੀ ਚੀਜ਼ ਨਾਲ ਤੁਸੀਂ ਇਸ ਨੂੰ ਖਾ ਸਕਦੇ ਹੋ।
ਹੁਣ ਆਪਾਂ ਇਸ ਨੂੰ ਉੱਪਰੋਂ ਥੋੜ੍ਹਾ ਜਿਹਾ ਸਾਰੀਆਂ ਚੀਜ਼ਾਂ ਨਾਲ ਆਪਾਂ ਇਹਨੂੰ ਡੈਕੋਰੇਟ ਕਰ ਦਾਂਗੇ। ਥੋੜ੍ਹਾ ਜਿਹਾ ਉੱਪਰ ਪਿਆਜ਼ ਪਾ ਦਾਂਗੇ। ਆ ਮੇਰੀ ਬਹੁਤ ਹੀ ਮਜ਼ੇਦਾਰ ਚਟਾਕੇਦਾਰ ਰੈਸਪੀ ਜਿਹੜੀ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸ ਨੂੰ ਜ਼ਰੂਰ ਟਰਾਈ ਕਰਨਾ। ਜੋ ਵੀ ਮੇਰੇ ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕੀਤੇ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰ ਦੇਣਾ। ਮਿਲਦੇ ਹਾਂ ਆਪਾਂ ਮੇਰੀ ਨੈਕਸਟ ਵੀਡੀਓ ਦੇ ਵਿੱਚ।